ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਬੱਚਿਆਂ ਦੇ co-ord set ਦੀ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਬੱਚਿਆਂ ਦੇ co-ord set ਵੀ ਬਣਾਉਣਾ ਦੱਸੋ।
ਅੱਜ ਜਿਹੜੀ ਹੈਗੀ ਹੈ ਆਪਾਂ co-ord set ਦੀ stitching ਸ਼ੇਅਰ ਕਰਾਂਗੇ ਤੁਹਾਡੇ ਨਾਲ, ਸਿਲਾਈ ਸ਼ੇਅਰ ਕਰਾਂਗੇ। ਕਟਿੰਗ ਜਿਹੜੀ ਹੈਗੀ ਆਪਾਂ ਦੇ ਚੁੱਕੇ ਹਾਂ, ਜੇ ਤੁਸੀਂ ਨਹੀਂ ਦੇਖੀ ਤਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਆਪਣੇ ਚੈਨਲ ਤੇ ਜਾ ਕੇ ਦੇਖੋ। ਇਹ ਸੱਤ ਸਾਲ ਦੇ ਬੱਚੇ ਦਾ ਜਿਹੜਾ ਹੈਗਾ co-ord set ਆ, ਸਿਲਾਈ ਕਰਨਾ ਤੇ ਕਟਿੰਗ ਦੀ ਆਪਾਂ ਨੇ ਵੀਡੀਓ ਦੇਤੀ। ਆਪਾਂ ਅੱਜ ਸਿਲਾਈ ਦੀ ਵੀਡੀਓ ਦੇਣ ਲੱਗੇ ਹਾਂ ਜੀ। ਸਾਰਾ ਧਿਆਨ ਨਾਲ ਦੇਖਿਓ, ਸਾਰਾ ਕੁਝ ਤੁਹਾਨੂੰ ਇੱਕ ਇੱਕ ਚੀਜ਼ ਜਿਹੜੀ ਹੈਗੀ ਸਮਝਾਈ ਜਾਊਗੀ ਇਹਦੇ ਉੱਪਰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu ਬਲੌਗ।
ਇਹ ਆਪਣਾ ਹੈਗਾ ਜੀ co-ord set, ਜਿਹੜਾ ਬੱਚਿਆਂ ਵਾਲਾ co-ord set ਦੀ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੈ। ਅਗਰ ਤੁਸੀਂ ਨਹੀਂ ਦੇਖੀ ਤਾਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਹ ਦੇਖੋ, ਆਪਾਂ ਨੇ ਬੱਚਿਆਂ ਦੇ co-ord set ਦੀ ਜਿਹੜੀ ਹੈਗੀ ਕਟਿੰਗ ਦੀ ਵੀਡੀਓ ਸ਼ੇਅਰ ਕੀਤੀ ਸੀਗੀ। ਅੱਜ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ stitching ਸ਼ੇਅਰ ਕਰਦੇ ਹਾਂ। ਇਹ ਜਿਹੜੀ ਹੈਗੀ ਸ਼ਰਟ ਵਾਲਾ co-ord set ਹੈਗਾ ਆ। ਆਹ ਦੇਖੋ, ਇਸ ਤਰ੍ਹਾਂ ਆਪਣੇ ਜਿਹੜੀ ਹੈਗੀ ਸ਼ਰਟ ਕੱਟੀ ਹੋਈ ਹੈ ਹਨਾ। ਆਹ ਦੇਖੋ, ਪਿਛਲਾ ਪੱਲਾ ਆਪਣਾ ਇਸ ਤਰ੍ਹਾਂ ਕੱਟਿਆ ਹੋਇਆ ਸੀਗਾ, ਇਸ ਤਰ੍ਹਾਂ ਇੱਕ ਪੱਲਾ ਕੱਟਿਆ ਹੋਇਆ, ਮੂਹਰਲੇ ਆਪਣੇ ਦੋ ਕੱਟੇ ਹੋਏ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਿੱਧਾ ਹੀ ਉੱਪਰ ਰੱਖ ਕੇ ਦੇਖਾਂਗੇ। ਆ ਦੇਖੋ, ਇਸ ਤਰ੍ਹਾਂ ਜਿਹੜਾ ਦਿਖਦਾ ਜੀ, ਇਹ ਖੱਬੇ ਹੱਥ ਜਿਹੜੀ ਕਾਜ ਵਾਲੀ ਪੱਟੀ ਹੁੰਦੀ ਹੈ ਜਿਹੜੀ ਉੱਪਰ ਆਉਣੀ ਹੁੰਦੀ ਹੈ, ਬਟਨ ਵਾਲੀ ਪੱਟੀ ਨੀਚੇ ਜਾਊਗੀ ਤੇ ਕਾਜ ਵਾਲੀ ਪੱਟੀ ਜਿਹੜੀ ਹੈਗੀ ਉੱਪਰ ਆਊਗੀ। ਇਹਦੀ ਫਿਨਿਸ਼ਿੰਗ ਬਣਾਉਣ ਵਾਸਤੇ ਆਪਾਂ ਜਿਹੜੀ ਹੈਗੀ ਇੱਥੇ ਸ਼ਰਟ ਪੱਟੀ ਲਾਵਾਂਗੇ, ਕਿਉਂਕਿ ਆਪਣਾ ਦੇਖੋ ਪੱਟੀ ਦਾ ਇੰਨਾ ਇੰਨਾ ਕੱਪੜਾ ਜਿਹੜਾ ਹੈਗਾ ਵੱਧ ਰੱਖਿਆ ਹੋਇਆ ਹੈ। ਦੇਖੋ, ਇੰਨਾ ਇੰਨਾ ਆਪਣਾ ਜਿਹੜਾ ਹੈਗਾ ਕੱਪੜਾ ਵੱਧ ਰੱਖਿਆ ਹੋਇਆ ਹੈ। ਕਟਿੰਗ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ, ਤੁਸੀਂ ਧਿਆਨ ਨਾਲ ਸਾਡੀ ਕਟਿੰਗ ਦੇਖ ਸਕਦੇ ਹੋ। ਜਿੱਦਾਂ ਕਿ ਬੱਚਿਆਂ ਦੇ ਤੁਸੀਂ ਘਰ ਦੇ ਵਿੱਚ co-ord set ਬਣਾ ਕੇ ਪਾ ਸਕਦੇ ਹੋ। ਇਹਦੇ ਇਹ ਆਪਣਾ ਜਿਹੜਾ ਇੰਨਾ ਕੱਪੜਾ ਵੱਧ ਰੱਖਿਆ ਹੋਇਆ, ਇਹਦੇ ਤੇ ਜਿਹੜੀ ਹੈਗੀ ਸ਼ਰਟ ਪੱਟੀ ਤੁਸੀਂ ਕਿੱਦਾਂ ਲਾਉਣੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਸ਼ਰਟ ਪੱਟੀ ਲਾਵਾਂਗੇ ਸਭ ਤੋਂ ਪਹਿਲਾਂ, ਫੇਰ ਜਿਹੜਾ ਹੈਗਾ ਇਹ ਪੱਟੀਆਂ ਦੀ ਫੋਲਡਿੰਗ ਕਰਾਂਗੇ, ਕਿਉਂਕਿ ਇੱਧਰ ਜਿਹੜੀ ਬਟਨ ਵਾਲੀ ਪੱਟੀ ਲੱਗਣੀ ਹੈ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਦਾਂਗੇ। ਆ ਦੇਖੋ, ਕੱਟ ਲੱਗੇ ਹੋਏ ਆਪਣੇ, ਇਹਨੂੰ ਆਪਾਂ ਸਿੰਪਲ ਫੋਲਡ ਕਰ ਦਾਂਗੇ। ਇਹਦੇ ਤੇ ਆਪਾਂ ਸ਼ਰਟ ਪੱਟੀ ਲਾਵਾਂਗੇ। ਆਹ ਦੇਖੋ, ਇਹਦਾ ਆਪਣੇ ਪੁੱਠਾ ਪਾਸਾ ਜਿਹੜਾ ਹੈਗਾ ਰੱਖ ਲਿਆ, ਨੀਚੇ ਵਾਲਾ ਸਿੱਧਾ ਪਾਸਾ, ਆਪਾਂ ਪੁੱਠਾ ਪਾਸਾ ਰੱਖ ਲਾਂਗੇ। ਆਹ ਦੇਖੋ, ਆਹ ਸ਼ਰਟ ਪੱਟੀ ਜਿਹੜੀ ਬਾਜ਼ਾਰ ਦੇ ਵਿੱਚੋਂ ਆਰਾਮ ਨਾਲ ਮਿਲ ਜਾਂਦੀ ਹੈ। ਹੁਣ ਆਪਾਂ ਜਿਹੜੀ ਇਹ ਸ਼ਰਟ ਪੱਟੀ ਲਾਉਣੀ ਹੈ ਜੀ, ਦੇਖੋ ਜਿਹੜਾ ਪੇਸਟਿੰਗ ਵਾਲਾ ਪਾਸਾ ਹੈ ਨਾ ਨੀਚੇ ਰੱਖ ਕੇ, ਆਹ ਦੇਖੋ ਆਪਣੀ ਇੰਨੀ ਇੰਨੀ ਜਿਹੜਾ ਇੱਥੇ ਕੱਟ ਲੱਗੇ ਹੋਇਆ ਵੀ ਜਿੱਥੇ ਤੱਕ ਆਪਣੀ ਜਿਹੜੀ ਹੈਗੀ ਸ਼ਰਟ ਪੱਟੀ ਮੁੜਨੀ ਹੈ। ਆਹ ਦੇਖੋ, ਇਹਦੇ ਹਿਸਾਬ ਨਾਲ ਹੀ ਹੁਣ ਆਪਾਂ ਇੱਥੋਂ ਇਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਰੱਖਾਂਗੇ। ਇੰਨਾ ਕੱਪੜਾ ਆਪਾਂ ਛੱਡ ਕੇ ਰੱਖਾਂਗੇ। ਜੇ ਤੁਸੀਂ ਇੱਧਰੋਂ ਕੱਪੜਾ ਫੋਲਡ ਕਰਨਾ ਤਾਂ ਜ਼ਿਆਦਾ ਰੱਖ ਲਓ, ਆਪਣੀ ਜਿਹੜੀ ਹੈਗੀ ਕੰਨੀ ਹੋਈ ਹੈ, ਇੱਧਰ ਕੰਨੀ ਹੈ। ਆਹ ਦੇਖੋ, ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਇਹਨੂੰ ਪ੍ਰੈਸ ਪੂਰੀ ਗਰਮ ਕਰਕੇ ਹਨਾ ਫਿਰ ਤੁਸੀਂ ਇਸ ਤਰ੍ਹਾਂ ਇਹਨੂੰ ਜਿਹੜਾ ਹੈਗਾ ਲਾ ਸਕਦੇ ਹੋ। ਆਹ ਦੇਖੋ, ਮੈਂ ਇਹਦੀ ਕਟਿੰਗ ਨਹੀਂ ਕਰੀ ਕਿਉਂਕਿ ਆਪਾਂ ਉਨਾ ਹੀ ਕਟਿੰਗ ਕਰਾਂਗੇ ਜਿੰਨੀ ਆਪਾਂ ਨੂੰ ਜ਼ਰੂਰਤ ਹੋਊਗੀ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਇਹਨੂੰ ਲਾ ਲਾਂਗੇ। ਇੱਥੋਂ ਜਿਹੜੀ ਫਾਲਤੂ ਹੈਗੀ ਹੁਣ ਆਪਾਂ ਇਹਨੂੰ ਕੱਟ ਲਾਂਗੇ ਜੀ। ਆਹ ਦੇਖੋ, ਨਾਲੇ ਖਰਾਬ ਨਹੀਂ ਹੁੰਦੀ, ਆਪਾਂ ਨੂੰ ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਕੱਟ ਲਓ। ਤੇ ਬਾਕੀ ਆ ਦੇਖੋ, ਹੁਣ ਆਪਾਂ ਸਿੱਧਾ ਪਾਸਾ ਕਰਕੇ ਵੀ ਇਹ 'ਤੇ ਸਮਾਰ ਕੇ ਫੇਰ ਦਾਂਗੇ ਪ੍ਰੈਸ। ਇਹਦੇ ਨਾਲ ਬਹੁਤ ਜ਼ਿਆਦਾ ਜਿਹੜੀ ਹੈਗੀ ਸਫਾਈ ਆਉਂਦੀ ਹੈ। ਆ ਦੇਖੋ, ਹੁਣ ਇਹ ਆਪਣੀ ਲੱਗਣੀ ਕਿਵੇਂ ਹੈ, ਦੇਖੋ ਇਸ ਤਰ੍ਹਾਂ ਲੱਗਣੀ ਹੈ। ਇਸ ਤਰ੍ਹਾਂ ਲਾਈ ਆਪਾਂ ਨੇ, ਇਹਨੇ ਇਸ ਤਰ੍ਹਾਂ ਉੱਪਰ ਜਿਹੜਾ ਹੈਗਾ ਕੱਪੜੇ ਨੇ ਉੱਪਰ ਇਸ ਤਰ੍ਹਾਂ ਫੋਲਡ ਹੋ ਜਾਣਾ। ਇਹਨੂੰ ਵੀ ਆਪਾਂ ਜਿਹੜਾ ਹੈਗਾ ਪ੍ਰੈਸ ਦੇ ਮਦਦ ਨਾਲ ਦੇਖੋ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਮੋੜ ਦਾਂਗੇ। ਇਹਦੇ ਤੇ ਤੁਸੀਂ ਸੀਣ ਵੀ ਲਾ ਸਕਦੇ ਹੋ, ਕਾਜ ਵੀ ਹੋ ਜਾਣਗੇ, ਇੱਥੇ ਇੱਕ ਸਿਲਾਈ ਵੀ ਲਾ ਸਕਦੇ ਹੋ ਦੂਜੇ ਪਾਸੇ। ਜੇ ਤੁਸੀਂ ਇਹਦੇ ਵਿੱਚ ਪਾਈਪਿੰਗ ਪਾਉਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਪੱਟੀਆਂ ਤੁਹਾਨੂੰ ਅਲੱਗ ਕੱਟ ਕੇ ਲਾਉਣੀਆਂ ਪੈਣਗੀਆਂ। ਤਾਂ ਤੁਸੀਂ ਅਲੱਗ ਪੱਟੀ ਕੱਟ ਕੇ ਉਹਦੇ ਉੱਤੇ ਇਹ ਵਾਲੀ ਪੇਸਟਿੰਗ ਪੱਟੀ ਲਾ ਕੇ ਹਨਾ ਤੁਸੀਂ ਪਾਈਪਿੰਗ ਵੀ ਕੱਢ ਸਕਦੇ ਹੋ। ਹੁਣ ਦੇਖੋ, ਇਹ ਆਪਣਾ ਇਸ ਤਰ੍ਹਾਂ ਮੁੜ ਗਿਆ, ਇਹਨੂੰ ਆਪਾਂ ਇੱਥੋਂ ਸਿਲਾਈ ਲਾ ਦਾਂਗੇ। ਚਾਹੇ ਤੁਸੀਂ ਇਹ ਸਿਲਾਈ ਨੂੰ ਕੱਚੀ ਰੱਖ ਸਕਦੇ ਹੋ, ਜੇ ਤੁਹਾਡੇ ਕਾਜ ਵਗੈਰਾ ਹੋ ਗਏ ਤੁਸੀਂ ਇਹਨੂੰ ਉਧੇੜ ਵੀ ਸਕਦੇ ਹੋ, ਚਾਹੇ ਤੁਸੀਂ ਪੱਕੀ ਵੀ ਰੱਖ ਸਕਦੇ ਹੋ ਇਹ ਸਿਲਾਈ। ਇਸ ਤਰ੍ਹਾਂ ਆਪਾਂ ਇੱਥੇ ਸਿਲਾਈ ਲਾ ਦਾਂਗੇ ਤਾਂ ਕਿ ਜਿਹੜਾ ਕੱਪੜਾ ਹੈਗਾ ਨਾਲ ਲੱਗ ਜਾਵੇ। ਉੱਪਰਲੇ ਪਾਸੇ ਦੀ, ਸਿੱਧੇ ਪਾਸੇ ਦੀ ਆਪਾਂ ਜਿਹੜੀ ਹੈਗੀ ਸਿਲਾਈ ਲਾਵਾਂਗੇ। ਦੇਖੋ, ਇਹ ਵਾਲੀ ਆਪਣੀ ਪੱਟੀ ਲੱਗ ਗਈ। ਹੁਣ ਜਿਹੜੀ ਇਹ ਬਟਨ ਵਾਲੀ ਪੱਟੀ ਹੈਗੀ ਆਪਾਂ ਇਹ ਵੀ ਜਿਹੜੀ ਹੈਗੀ ਫੋਲਡ ਕਰ ਲਾਂਗੇ। ਇਹਦੇ ਵੀ ਆਪਣੇ ਜਿਹੜੇ ਹੈਗੇ ਕੱਟ ਲਾਏ ਹੋਏ ਆ। ਦੇਖੋ, ਇਹਨੂੰ ਆਪਾਂ ਪਤਲੀ ਫੋਲਡ ਕਰਾਂਗੇ ਕਿਉਂਕਿ ਬਟਨ ਵਾਲੀ ਪੱਟੀ ਆਪਣੀ ਪਤਲੀ ਫੋਲਡ ਹੋਊਗੀ। ਆ ਦੇਖੋ, ਇਸ ਤਰ੍ਹਾਂ ਉੱਪਰ ਵੀ ਆਪਣਾ ਕੱਟ ਲੱਗਿਆ ਹੋਇਆ, ਇੱਥੋਂ ਕੱਟ ਤੋਂ ਇਸ ਤਰ੍ਹਾਂ ਫੜ ਲਾਂਗੇ। ਆ ਦੇਖੋ, ਹੌਲੀ ਹੌਲੀ ਜਿਹੜਾ ਹੈਗਾ ਇਸ ਤਰ੍ਹਾਂ ਇਹਨੂੰ ਮੋੜਦੇ ਜਾਵਾਂਗੇ। ਇਹ ਦੇਖੋ, ਦੋਨੇ ਪੱਟੀਆਂ ਜਿਹੜੀਆਂ ਹੈਗੀਆਂ ਨੇ ਆਪਣੇ ਸਿਲਾਈ ਲਾ ਲਈ, ਇਹਨੂੰ ਵੀ ਆਪਾਂ ਇੱਥੋਂ ਕੱਢ ਲਾਂਗੇ। ਹੁਣ ਤੁਸੀਂ ਕੀ ਕਰਨਾ ਆ, ਦੇਖੋ ਇਹਦਾ ਵੀ ਆਪਾਂ ਨੇ ਜਿਹੜਾ ਹੈਗਾ ਸਿੱਧਾ ਪਾਸਾ ਵਿੱਚ ਰੱਖ ਲਿਆ, ਇਹਦਾ ਵੀ ਸਿੱਧਾ ਪਾਸਾ ਵਿੱਚ ਹੈ। ਹੁਣ ਆਪਾਂ ਇੱਥੇ ਧਰ ਕੇ ਤੀਰੇ ਜੋੜਾਂਗੇ। ਇੱਧਰ ਜਿਹੜੀ ਹੈਗੀ ਇਹ ਵਾਲਾ ਇੱਧਰ ਜੋੜ ਦਾਂਗੇ। ਇਸ ਤਰ੍ਹਾਂ ਜਿਹੜੇ ਹੈਗੇ ਆਪਾਂ ਤੀਰਿਆਂ ਦੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਤੀਰੇ ਦੀਆਂ ਸਿਲਾਈਆਂ ਲਾ ਦਾਂਗੇ। ਹੁਣ ਆਪਾਂ ਇੱਧਰਲਾ ਤੀਰਾ ਵੀ ਜੋੜ ਲਾਂਗੇ। ਇੱਧਰੋਂ ਤੁਸੀਂ ਬਾਂਹ ਕਿੰਨੀਓ ਬਰਾਬਰ ਕਰ ਸਕਦੇ ਹੋ, ਇੱਧਰੋਂ ਮੋਢੇ ਕਿੰਨੀਓ।
ਨਾਲ ਦੀ ਨਾਲ ਜਿਹੜੀ ਆਪਣੀਆਂ ਬਾਹਾਂ ਰੱਖੀਆਂ ਹੋਈਆਂ ਨੇ, ਆਪਾਂ ਇਹ ਵੀ ਜਿਹੜੀ ਹੈਗੀ ਸਿਲਾਈ ਲਾ ਦਾਂਗੇ ਜੀ। ਆਹ ਦੇਖੋ ਕੱਟ ਲੱਗੇ ਹੋਏ ਨੇ, ਕਿਉਂਕਿ ਇਹਨਾਂ ਦੀਆਂ ਬਾਹਾਂ ਤੀਰੇ ਜੋੜ ਕੇ ਆਪਾਂ ਬਾਹਾਂ ਲਾ ਸਕਦੇ ਹਾਂ। ਪਹਿਲਾਂ ਆਪਾਂ ਬਾਹਾਂ ਹੀ ਲਾਵਾਂਗੇ। ਆਪਾਂ ਪਹਿਲਾਂ ਬਾਂਹ ਨੂੰ ਨੀਚੋਂ ਜਿਹੜਾ ਹੈਗਾ ਫੋਲਡ ਕਰ ਲੈਂਦੇ ਹਾਂ।
ਹੁਣ ਆਪਾਂ ਮੋਢੇ ਨਾਲ ਜੜਾਂਗੇ ਜੀ ਬਾਂਹ।
ਆ ਦੇਖੋ ਜਿਹੜੀ ਇਹ ਤੀਰੇ ਵਾਲੀ ਸਿਲਾਈ ਹੈ ਆਪਣੀ, ਇਹਦੇ ਨਾਲ ਧਰ ਕੇ ਜਿਹੜਾ ਆਪਣਾ ਇਹ ਕੱਟ ਲੱਗਿਆ ਹੋਇਆ ਨਾ, ਇੱਥੋਂ ਬਾਂਹ ਧਰ ਕੇ ਇਸ ਤਰ੍ਹਾਂ ਜਿਹੜੀ ਹੈਗੀ ਇੱਥੋਂ ਧਰ ਕੇ ਪਹਿਲਾਂ ਆਪਾਂ ਬਾਂਹ ਜੜ ਲਾਂਗੇ। ਆ ਦੇਖੋ ਫਿਰ ਜਿਹੜੀ ਹੈਗੀ ਇਕੱਠੀ ਸਿਲਾਈ ਲੱਗ ਜੂ। ਆ ਦੇਖੋ ਮੋਢੇ ਦੀ ਆਪਾਂ ਜਿਹੜੀ ਹੈਗੀ ਕਟਾਈ ਘੱਟ ਕਰਦੇ ਹੁੰਨੇ ਆ, ਜੇ ਵੱਧ ਜੇ ਇਹਦਾ ਕੋਈ ਇਲਾਜ ਨਹੀਂ, ਜੇ ਘੱਟ ਜੇ ਤਾਂ ਇਹਦਾ ਇਲਾਜ ਹੈਗਾ। ਦੇਖੋ ਹੁਣ ਆਪਣਾ ਮੋਢਾ ਘੱਟ ਕੱਟਿਆ ਹੋਇਆ ਸੀਗਾ। ਆ ਦੇਖੋ ਇਸ ਤਰ੍ਹਾਂ ਆਪਾਂ ਜਿਹੜੀ ਹੈਗੀ ਇਸ ਤਰ੍ਹਾਂ ਸਿਲਾਈ ਲਾ ਦਾਂਗੇ, ਕਿਉਂਕਿ ਇਹਨੂੰ ਆਪਾਂ ਬਾਅਦ ਚੋਂ ਕੱਟ ਕਰ ਦਾਂਗੇ। ਇਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਉਹ ਤਰੀਕੇ ਨਾਲ ਹੀ ਕੱਟ ਦਾਂਗੇ। ਆਪਣਾ ਕਟਿੰਗ ਵਾਲੀ ਵੀਡੀਓ ਦੇ ਵਿੱਚ ਸਾਰਾ ਦੱਸਿਆ ਹੋਇਆ ਵੀ ਕਿੰਨਾ ਤੁਸੀਂ ਮੋਢਾ ਕੱਟਣਾ। ਜੇ ਤੁਸੀਂ ਕੱਟਣਾ ਅੱਧੇ ਅੱਧਾ ਇੰਚ ਵੱਧ ਵੀ ਕੱਟ ਸਕਦੇ ਹੋ। ਇਹਦਾ ਸਾਢੇ ਛੇ ਮੋਢਾ ਸੀਗਾ, ਮੈਂ ਸਾਢੇ ਪੰਜ ਕਟਾਈ ਕਰੀ ਸੀਗੀ, ਤੁਸੀਂ ਛੇ ਵੀ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਬੜਾ ਨਾ ਕੱਟੋ, ਕਈ ਵਾਰੀ ਵੱਧ ਜਾਂਦਾ ਮੋਢਾ। ਇਹਦੀ ਜਿਹੜੀ ਕਾਟ ਤਾਂ ਬਾਅਦ ਚੋਂ ਵੀ ਪੈ ਜਾਂਦੀ ਹੈ। ਇੱਦਾਂ ਹੀ ਅਸੀਂ ਕਮੀਜ਼ਾਂ ਦੇ ਵੀ ਇਸ ਤਰ੍ਹਾਂ ਹੀ ਕਰਦੇ ਹਾਂ। ਆਹ ਦੇਖੋ ਉਨਾ ਉਨਾ ਹੀ ਆਊਗਾ, ਕਿਉਂਕਿ ਜਦੋਂ ਕੱਟ ਲੱਗਿਆ ਹੋਇਆ ਆਪਣਾ ਬਰਾਬਰ ਹੀ ਆ ਜਾਣਾ। ਦੇਖੋ ਇੱਥੋਂ ਜਿਹੜੀ ਆਪਾਂ ਇਹਦੀ ਇਸ ਤਰ੍ਹਾਂ ਕਟਾਈ ਕਰ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਜੜ ਲੈਂਦੇ ਹਾਂ। ਹੁਣ ਆਪਾਂ ਜਿਹੜੀ ਹੈਗੀ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਾਉਣਾ ਆਪਾਂ ਨੇ। ਦੇਖੋ ਬਾਹਾਂ ਜੜੀਆਂ ਗਈਆਂ, ਇੱਥੋਂ ਜਿਹੜੀ ਹੈਗੀ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਾਵਾਂਗੇ ਆਪਾਂ ਸਾਢੇ ਚਾਰ ਇੰਚ, ਕਿਉਂਕਿ ਬੱਚੇ ਦੇ ਖੁੱਲੀ ਜਿਹੀ ਉਹ ਮੂਹਰੀ ਬਣਾਉਣੀ ਆ ਆਪਾਂ ਨੇ, ਹਨਾ। ਇੱਥੋਂ ਜਿਹੜਾ ਹੈਗਾ ਮੋਢਾ ਦੇਖੋ ਪੂਰਾ ਹੀ ਆ ਜਾਣਾ। ਦੇਖੋ ਮੋਢਾ ਜਿਹੜਾ ਹੈਗਾ ਐਨ ਵਧੀਆ ਪੂਰਾ ਆਊਗਾ। ਆ ਦੇਖੋ ਸਾਢੇ ਛੇ ਉਹਨਾਂ ਦਾ ਮੋਢਾ ਹੈਗਾ, ਆ ਦੇਖੋ ਉਨਾ ਹੀ ਪੂਰਾ ਆਉਂਦਾ। ਇਹਨੂੰ ਆਪਾਂ ਇਹਦੇ ਨਾਲ ਨਿਸ਼ਾਨ ਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਦਾਂਗੇ। ਇੱਥੋਂ ਜਿਹੜੀ ਸ਼ਰਟ ਦੀ ਇਸ ਤਰ੍ਹਾਂ ਇਸ ਤਰ੍ਹਾਂ ਹੀ ਜਿਹੜਾ ਹੈਗਾ ਧੁਰ ਤੱਕ ਸਿਲਾਈ ਲਾ ਦਾਂਗੇ, ਕਿਉਂਕਿ ਗੋਲੀ ਸ਼ਰਟ ਬਣਾਉਣੀ ਹੈ। ਇਸ ਤਰ੍ਹਾਂ ਹੀ ਆਪਾਂ ਇੱਧਰੋਂ ਲਾ ਲਾਂਗੇ। ਪਹਿਲਾਂ ਆਪਾਂ ਇੱਥੋਂ ਇੱਥੋਂ ਸਿਲਾਈ ਲਾਉਣ ਲੱਗਾਂਗੇ, ਦੇਖੋ ਇਸ ਤਰ੍ਹਾਂ ਧੁਰ ਤੱਕ ਹੀ ਲਾਵਾਂਗੇ, ਕਿਉਂਕਿ ਇਹਦੀ ਬਾਂਹ ਤੁਹਾਨੂੰ ਅਲੱਗ ਜੜਨ ਦੀ ਲੋੜ ਨਹੀਂ ਹੈਗੀ, ਨਾਲ ਹੀ ਬਾਂਹ ਜੜੀ ਜਾਊ। ਇੱਥੋਂ ਧਰ ਕੇ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਬਾਂਹ ਦੀ ਸਿਲਾਈ ਲਾਵਾਂਗੇ। ਆਹ ਦੇਖੋ ਇੱਥੋਂ ਜਿਹੜਾ ਹੈਗਾ ਬਾਹਲੀ ਖੂਨ ਜੀ ਨਹੀਂ ਕੱਢਣੀ ਹੈਗੀ, ਫੇਰ ਜਿਹੜਾ ਹੈਗਾ ਬਾਹਰਲੇ ਪਾਸੇ ਬਲ ਜਿਹਾ ਪੈਣ ਲੱਗ ਜਾਏਗਾ। ਇੱਥੋਂ ਆਪਾਂ ਹਲਕੀ ਜਿਹੀ ਗੁਲਾਈ ਉਹ ਦੇਵਾਂਗੇ। ਦੇਖੋ ਇਸ ਤਰ੍ਹਾਂ ਕਰਕੇ ਸਿੱਧਾ ਹੀ। ਜੇ ਇੱਥੋਂ ਆਪਾਂ ਇੱਧਰ ਨੂੰ ਲੈ ਜਾਂਗੇ, ਐਂ ਜੇ ਲਿਜਾ ਕੇ ਐਂ ਮੋੜਾਂਗੇ, ਫਿਰ ਜਿਹੜਾ ਹੈਗਾ ਬਲ ਪੈਂਦਾ। ਆਹ ਦੇਖੋ ਹੁਣ ਆਪਾਂ ਇਸ ਤਰ੍ਹਾਂ ਜਿਹੜੀ ਸਾਰੀ ਸਟ੍ਰੇਟ ਸਿਲਾਈ ਲਾ ਦਾਂਗੇ। ਸ਼ਰਟ ਆਪਣੀ ਤਿਆਰ ਹੋ ਗਈ। ਹੁਣ ਆਪਾਂ ਕੀ ਕਰਨਾ ਆ, ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਕਾਲਰ ਲਾਉਣਾ। ਪਹਿਲਾਂ ਆਪਾਂ ਇਹਨੂੰ ਮਿਣਤੀ ਕਰਾਂਗੇ। ਦੇਖੋ ਸਾਰਾ ਸਿਉਂਸ ਮਾਰ ਕੇ ਵੀ ਆਪਣਾ ਕਿੰਨਾ ਤਿਆਰ ਹੋ ਗਿਆ। ਇਸ ਤਰ੍ਹਾਂ ਜਿਹੜਾ ਹੈਗਾ ਚਾਰ ਸਪੇਰਾ ਸਾਰਾ ਇਹਨੂੰ ਆਪਾਂ ਮਿਣ ਲਾਂਗੇ। ਤੁਸੀਂ ਇੱਥੇ ਗਰਦਨੀ ਜੀ ਵੀ ਲਾ ਸਕਦੇ ਹੋ, ਜਿੱਦਾਂ ਵੈਣ ਜਿਹਾ ਲੱਗ ਜਾਂਦਾ ਹੈ ਨਾ, ਤੇ ਕਾਲਰ ਵੀ ਲਾ ਸਕਦੇ ਹੋ। ਆਪਾਂ ਇੱਥੇ ਕਾਲਰ ਲਾਵਾਂਗੇ। ਆ ਦੇਖੋ ਸਾਢੇ ਚੌਦਾਂ ਆਉਂਦਾ ਆ, ਆ ਦੇਖੋ ਸਾਢੇ ਚੌਦਾਂ ਆਉਂਦਾ। ਹੁਣ ਆਪਾਂ ਜਿਹੜੇ ਆਪਣੇ ਕੋਲੇ ਇਹ ਵਾਲਾ ਕੱਪੜਾ ਹੈ, ਆਪਾਂ ਇਹ ਤੋਂ ਜਿਹੜੀ ਹੈਗੀ ਕਟਿੰਗ ਕਰਾਂਗੇ। ਦੇਖੋ ਆਪਣਾ ਜਿਹੜਾ ਹੈਗਾ ਸਾਢੇ ਚੌਦਾਂ ਹੈਗਾ ਸੀਗਾ, ਜਦੋਂ ਆਪਾਂ ਉਹ ਮਿਣੇ ਤਿੰਨ ਇੰਚ ਆਪਾਂ ਜ਼ਿਆਦਾ ਲਵਾਂਗੇ, ਸਾਢੇ ਸਤਾਰਾਂ ਇੰਚ ਲਵਾਂਗੇ। ਇੱਥੋਂ ਜਿਹੜਾ ਹੈਗਾ ਆਪਾਂ ਕਟਿੰਗ ਕਰ ਦਾਂਗੇ।
ਹੋਰ ਆ ਬਣਾਉਣਾ
ਢਾਈ ਇੰਚ ਜਿਹੜਾ ਹੈਗਾ ਮੈਂ ਚੌੜਾ ਲੈਤਾ ਕਾਲਰ, ਢਾਈ ਇੰਚ ਲਵਾਂਗੇ ਆਪਾਂ, ਜਿਹੜਾ ਵਾਧੂ ਕੱਪੜਾ ਹੈ ਕੱਟ ਦਾਂਗੇ।
ਤੇ ਕੱਲ ਨੂੰ ਸਿਉਂਗੀ।
ਆ ਦੇਖੋ ਢਾਈ ਢਾਈ ਇੰਚ ਤੇ ਆਪਾਂ ਕੱਪੜਾ ਕਟਿੰਗ ਕਰ ਲਈਏ। ਦੇਖੋ ਸਾਢੇ ਚੌਦਾਂ ਆਪਣਾ ਹੈਗਾ ਸੀਗਾ, ਸਵਾ ਸੱਤ ਆ ਜਾਊਗਾ। ਇੱਥੋਂ ਆਪਾਂ ਪੌਣੇ ਅੱਠ ਰੱਖਾਂਗੇ, ਅੱਧਾ ਇੰਚ ਇੱਥੇ ਸਲਾਈਆਂ ਦਾ ਜ਼ਿਆਦਾ ਰੱਖਾਂਗੇ। ਬਾਕੀ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਨਾਲ ਕਾਟ ਪਾ ਦਾਂਗੇ। ਦੇਖੋ ਜਮਾਂ ਸਿੱਧੀ ਹਲਕੀ ਜਿਹੀ ਜਿਹੜੀ ਹੈਗੀ ਇੱਥੋਂ ਵੀ ਕਾਟ ਪਾ ਦਾਂਗੇ ਜੀ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਆਪਣਾ ਕਾਲਰ ਬਣ ਗਿਆ। ਦੇਖੋ ਇਸ ਤਰ੍ਹਾਂ ਜਿਹੜਾ ਕਾਲਰ ਬਣ ਗਿਆ। ਹੁਣ ਆਪਾਂ ਇੱਕ ਪਾਸੇ ਇੱਧਰ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਪਾਸੇ ਸਿਲਾਈ ਲਾ ਲਾਂਗੇ, ਪਹਿਲਾਂ ਕੱਚਾ ਕਰ ਲਾਂਗੇ। ਦੇਖੋ ਪਹਿਲਾਂ ਆਪਾਂ ਇੱਥੇ ਸਿਲਾਈ ਲਾ ਕੇ ਕੱਚਾ ਕਰ ਲੈਣਾ, ਫਿਰ ਆਹ ਕੱਪੜਾ ਇੰਨਾ ਵਧਾ ਕੇ ਇੱਥੋਂ ਆਪਾਂ ਸਿਲਾਈ ਲਾ ਦਾਂਗੇ, ਇਹਨੂੰ ਬੰਦ ਕਰ ਦਾਂਗੇ। ਆਪਾਂ ਇਸ ਤਰ੍ਹਾਂ ਕਰਕੇ ਇੰਨਾ ਇੰਨਾ ਕੱਪੜਾ ਰੱਖ ਕੇ ਬਾਕੀ ਜਿਹੜਾ ਹੈਗਾ ਇੰਨਾ ਇੰਨਾ ਗਹਿਰਾ ਹੀ ਫੋਲਡ ਕਰ ਦਾਂਗੇ। ਆਹ ਦੇਖੋ ਹੁਣ ਆਪਾਂ ਨੇ ਸਿਲਾਈ ਜਿਹੜੀ ਹੈਗੀ ਲਾ ਲਈ। ਹੁਣ ਆਪਾਂ ਇਸ ਤਰ੍ਹਾਂ ਇੱਥੋਂ ਜਿਹੜਾ ਹੈਗਾ ਇਹਨੂੰ ਵੀ ਬੰਦ ਕਰ ਦਾਂਗੇ। ਆਹ ਦੇਖੋ ਇਸ ਤਰ੍ਹਾਂ ਦੋਨੇ ਪਾਸੇ ਆਪਾਂ ਸਿਲਾਈਆਂ ਲਾ ਲਾਂਗੇ, ਫਿਰ ਆਪਾਂ ਇਹਨੂੰ ਪਲਟ ਕੇ ਸਿੱਧਾ ਕਰ ਲਾਂਗੇ।
ਬਸ ਮੈਨੂੰ ਆਹ ਕੱਟ ਦੇ ਦਈ ਲਾਉਣੀ ਤੇਰੇ ਕੀ ਨਿਸ਼ਾਨੀ।
ਹੁਣ ਆਪਾਂ ਇੱਥੇ ਜਿਹੜੇ ਹੈਗੇ ਕੱਟ ਲਾ ਲਾਂਗੇ ਜੀ, ਫਿਰ ਵਧੀਆ ਕਾਲਰ ਜਿਹੜਾ ਹੈਗਾ ਨਿਕਲ ਆਉਂਦਾ। ਇਹਦੇ ਵਿੱਚ ਤੁਸੀਂ ਕਾਲਰ ਵੀ ਪਾ ਸਕਦੇ ਹੋ, ਮੈਂ ਨਹੀਂ ਪਾਇਆ ਕਿਉਂਕਿ ਫਿਰ ਚੁੱਭਦਾ ਜਿਹਾ ਰਹਿੰਦਾ। ਆਹ ਦੇਖੋ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਲਟਾ ਕੇ ਸਿੱਧਾ ਕਰ ਲਾਂਗੇ। ਆਹ ਦੇਖੋ ਇਸ ਤਰ੍ਹਾਂ ਜਿਹੜੇ ਖੁੰਝੇ ਹੈਗੇ ਨੇ ਬਿਲਕੁਲ ਕੱਢ ਲਾਂਗੇ ਪੂਰੇ ਵਧੀਆ। ਦੇਖੋ ਕਿੰਨਾ ਵਧੀਆ ਜਿਹੜਾ ਹੈਗਾ ਕਾਲਰ ਨਿਕਲਿਆ। ਹੁਣ ਆਪਾਂ ਇਹਨੂੰ ਸ਼ਰਟ ਦੇ ਨਾਲ ਜੋੜਾਂਗੇ। ਆਹ ਦੇਖੋ ਇਸ ਤਰ੍ਹਾਂ ਰੱਖ ਕੇ, ਇਸ ਤਰ੍ਹਾਂ ਰੱਖ ਕੇ ਦੇਖੋ ਇੱਥੋਂ ਜਿਹੜਾ ਆਪਣਾ ਇਹ ਵੱਧ ਕੱਪੜਾ ਰੱਖਿਆ ਹੋਇਆ, ਦੇਖੋ ਇੰਨਾ ਇੰਨਾ ਵੱਧ ਰੱਖਿਆ ਹੋਇਆ ਕੱਪੜਾ। ਆਹ ਦੇਖੋ ਉਰੋਂ ਉਰੋਂ ਸਿਲਾਈ ਲਾਵਾਂਗੇ ਨਾਲ ਨਾਲ, ਆਹ ਉੱਪਰ ਆਜੂ ਜਿਹੜਾ ਆਪਾਂ ਨੇ ਮੋੜਿਆ। ਦੇਖੋ ਜੀ ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਲਾਈ ਚੱਲਾਂਗੇ। ਫੇਰ ਜਿਹੜਾ ਹੈਗਾ ਦੇਖੋ ਕਾਲਰ ਨੂੰ ਪਲਟ ਕੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਜਿਹੜਾ ਹੈਗਾ ਕਾਲਰ ਲੱਗ ਜੂ, ਆਪਾਂ ਪੂਰੀ ਸਿਲਾਈ ਲਾ ਲਈਏ। ਇੱਥੋਂ ਹੁਣ ਆਪਾਂ ਸਟਾਰਟ ਕਰਾਂਗੇ ਜੀ। ਦੇਖੋ ਇਸ ਤਰ੍ਹਾਂ ਜਿਹੜੀ ਹੈਗੀ
ਹੂੰ
ਉੱਪਰੋਂ ਸਟਾਰਟ ਕਰਾਂਗੇ। ਦੇਖੋ ਇੱਥੋਂ ਲਿਜਾ ਕੇ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਆਹ ਦੇਖੋ ਜਿਹੜੀ ਆਪਣੀ ਸਿਲਾਈ ਲੱਗੀ ਹੋਈ ਹੈ ਆਪਾਂ ਇਹਨੂੰ ਦੱਬੀ ਜਾਣਾ।
ਬਰਾਬਰ ਕਰ ਕਰਕੇ ਲਾਈ।
ਜਿਹੜੀ ਆਪਾਂ ਨੇ ਇਹ ਮੋੜੀ ਤੀ ਬੜੀ ਵਖੇ ਨਾਲ, ਇਹ ਆਪਾਂ ਬਾਅਦ ਚੋਂ ਸਿਲਾਈ ਉਧੇੜ ਵੀ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਸਾਰੀ ਸਿਲਾਈ ਆਪਾਂ ਪੂਰੀ ਕਰ ਲਾਂਗੇ। ਹੁਣ ਆਪਾਂ ਇੱਥੇ ਤੱਕ ਸਿਲਾਈ ਆਪਣੀ ਲੱਗ ਗਈ। ਇਸ ਤਰ੍ਹਾਂ ਹੀ ਆਪਾਂ ਸਿਲਾਈ ਨੂੰ ਉੱਪਰ ਲੈ ਜਾਂਗੇ। ਆਹ ਦੇਖੋ, ਆਪਣਾ ਕਾਲਰ ਲੱਗ ਗਿਆ। ਹੁਣ ਆਪਾਂ ਲੇੜਾਂਗੇ ਨੀਚਿਓਂ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਕਾਲਰ ਲੱਗ ਕੇ ਤਿਆਰ ਹੋ ਗਿਆ ਆਪਣਾ। ਇਸ ਤਰ੍ਹਾਂ ਜਿਹੜਾ ਹੈਗਾ, ਇਸ ਤਰ੍ਹਾਂ ਬੱਚੇ ਦਾ ਕਾਲਰ ਆਪਾਂ ਨੇ ਲਾਇਆ ਹੈਗਾ। ਹੁਣ ਆਪਾਂ ਇੱਥੋਂ ਮਿਣ ਲਾਂਗੇ ਇਹਨੂੰ। ਦੇਖੋ, ਇੱਕ ਵਾਰੀ ਜਿਹੜਾ ਹੈਗਾ ਪੱਟੀਆਂ ਆਪਣੀਆਂ ਵਧਣ ਘਟਣ ਨਾ। ਆਹ ਦੇਖੋ, ਬਾਕੀ ਤਾਂ ਆਪਣੇ ਬਰਾਬਰ ਹੀ ਆਉਂਦੀਆਂ ਨੇ, ਵੈਸੇ ਤੁਸੀਂ ਮਿਣ ਸਕਦੇ ਹੋ। ਆਪਾਂ ਜਿਹੜਾ ਹੈਗਾ ਥੋੜਾ ਥੋੜਾ ਇੱਥੋਂ ਲੇੜ ਲਾਂਗੇ। ਆਹ ਦੇਖੋ, ਇੱਥੋਂ ਪਤਲਾ ਹੀ ਲੇੜਦਾ ਹੁੰਦਾ, ਇੰਨਾ ਕੁ ਲੇੜਾਂਗੇ ਆਪਾਂ। ਇੱਥੋਂ ਇਸ ਤਰ੍ਹਾਂ ਮੋੜ ਕੇ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰੀ ਜਾਵਾਂਗੇ। ਦੇਖੋ, ਇੰਨਾ ਇੰਨਾ ਕੁ, ਕਿਉਂਕਿ ਬਰੀਕ ਹੀ ਲੇੜਿਆ ਜਾਂਦਾ। ਆਹ ਦੇਖੋ ਜੀ, ਸ਼ਰਟ ਆਪਣੀ ਜਿਹੜੀ ਹੈਗੀ ਬਣ ਗਈ। ਹੁਣ ਆਪਾਂ ਪਜਾਮਾ ਸਿਲਾਈ ਕਰਦੇ ਆਂ। ਆਹ ਦੇਖੋ, ਪਹਿਲਾਂ ਕੀ ਕਰਨਾ ਤੁਸੀਂ, ਇੱਥੋਂ ਪਹਿਲਾਂ ਆਸਣ ਦੀ ਸਿਲਾਈਆਂ ਲਾਵਾਂਗੇ ਦੋਨੇ ਪਾਸੇ। ਆਹ ਦੇਖੋ, ਇਸ ਤਰ੍ਹਾਂ ਰੱਖ ਕੇ ਆਪਾਂ ਜਿਹੜੇ ਹੈਗੇ ਆ ਆਸਣ ਦੀਆਂ ਸਿਲਾਈਆਂ ਲਾ ਲਾਂਗੇ। ਹੁਣ ਆਪਾਂ ਇਹਨੂੰ ਇੱਥੋਂ ਆਸਣ ਦੀ ਸਿਲਾਈ ਲਾ ਕੇ ਦੇਖੋ, ਨਾਲ ਦੀ ਨਾਲ ਹੀ ਇਹਨੂੰ ਫੋਲਡ ਕਰ ਦਾਂਗੇ ਸਿਲਾਈ ਨੂੰ ਇਸ ਤਰ੍ਹਾਂ ਲਾ ਕੇ। ਆਹ ਦੇਖੋ, ਇਹਨੂੰ ਆਪਾਂ ਨਾਲ ਦੀ ਨਾਲ ਇਹਨੂੰ ਸਿਲਾਈ ਨੂੰ ਦੱਬ ਦਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜੀ ਸਿਲਾਈ ਲਾ ਲਾਂਗੇ। ਆਸਣ ਵਾਲੀਆਂ ਸਿਲਾਈਆਂ ਜਿਹੜੀਆਂ ਆਪਣੇ ਲੱਗ ਗਈਆਂ। ਹੁਣ ਆਪਾਂ ਜਿਹੜੇ ਹੈਗੇ ਇੱਥੇ ਦੇਖੋ ਟੱਕ ਲੱਗੇ ਹੋਏ ਸੀਗੇ, ਹੁਣ ਆਪਾਂ ਇੱਥੋਂ ਪਜਾਮਾ ਮੋੜ ਲਾਂਗੇ। ਨੀਚੋਂ ਟੱਕ ਲੱਗੇ ਹੋਏ ਨੇ, ਇੱਥੋਂ ਦੇਖੋ ਇੰਨਾ ਇੰਨਾ ਕੁ ਆਪਾਂ ਜਿਹੜਾ ਹੈਗਾ ਫੋਲਡ ਕਰਾਂਗੇ। ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਮੂਹਰੀ ਮੋੜ ਲਾਂਗੇ, ਦੋਨੇ ਮੂਹਰੀਆਂ ਮੋੜ ਲਾਂਗੇ ਪਹਿਲਾਂ। ਦੇਖੋ ਜੀ, ਨੀਚੇ ਆਪਾਂ ਨੇ ਜਿਹੜਾ ਹੈਗਾ ਫੋਲਡ ਕਰ ਲਿਆ। ਹੁਣ ਆਪਾਂ ਲਾਵਾਂਗੇ ਮੂਹਰੀ ਦਾ ਨਿਸ਼ਾਨ। ਆ ਦੇਖੋ, ਹੁਣ ਆਪਾਂ ਇੱਥੋਂ ਲਾ ਲਾਂਗੇ ਮੂਹਰੀ ਦਾ ਨਿਸ਼ਾਨ। ਸਾਢੇ ਕੁ ਪੰਜ ਇੰਚ ਆਪਾਂ ਜਿਹੜਾ ਹੈਗਾ ਮੂਹਰੀ ਲਾਵਾਂਗੇ, ਦੋਨੇ ਪਾਸਿਓਂ ਲਾਵਾਂਗੇ। ਸਿਲਾਈ ਮੋੜ ਦਾਂਗੇ, ਇਹ ਇਸ ਤਰ੍ਹਾਂ ਹੀ ਸਿਲਾਈ ਲੱਗ ਜੂ। ਆ ਦੇਖੋ, ਸਾਰੇ ਪਜਾਮੇ ਤੇ ਆਪਾਂ ਇੱਥੇ ਜਿਹੜੇ ਆਸਣ ਵਾਲੀਆਂ ਸਿਲਾਈਆਂ ਨੇ ਤੁਹਾਡੀਆਂ ਮਿਲਣੀਆਂ ਚਾਹੀਦੀਆਂ ਨੇ। ਲਈ ਨੌ ਇੰਚ ਦਾ ਲੱਕ ਹੈਗਾ ਇਹ, ਨੌ ਨੌ ਅਠਾਰਾਂ ਇੰਚ ਆਪਾਂ ਨੇ ਜਿਹੜੀ ਲਾਸਟਿਕ ਕੱਟ ਲਈ, ਕਿਉਂਕਿ ਵੱਧ ਨਹੀਂ ਕੱਟੀ, ਇਹਨੇ ਖਿੱਚ ਕੇ ਵੱਧ ਹੀ ਜਾਣਾ। ਆ ਦੇਖੋ, ਆਪਾਂ ਇੱਕ ਨਿਸ਼ਾਨ ਇੱਥੇ ਲਾ ਲਿਆ, ਇਹਦਾ ਅੱਧ ਕਰਕੇ ਇੱਥੇ ਨਿਸ਼ਾਨ ਲਾ ਲਿਆ। ਇਹ ਜਿਹੜੀ ਹੈਗੀ ਤੁਸੀਂ ਨਿਸ਼ਾਨ ਲਾ ਕੇ ਹੀ ਪਾਇਆ ਕਰੋ। ਜਿਹੜੀ ਇਹ ਨਿਸ਼ਾਨ ਹੈ, ਇੱਕ ਆਪਣਾ ਮੂਹਰਲੇ ਆਸਣ ਤੇ ਆ ਜੇ, ਇੱਕ ਆਪਣਾ ਪਿਛਲੇ ਤੇ, ਫਿਰ ਬਿਲਕੁਲ ਪਜਾਮਾ ਜਿਹੜਾ ਹੈਗਾ ਬਰਾਬਰ ਬਣਦਾ ਆ। ਹੁਣ ਆਪਾਂ ਇੱਥੋਂ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਦੇਖੋ ਇਸ ਤਰ੍ਹਾਂ ਕਰਕੇ ਧਰਾਂਗੇ।
ਪਹਿਲਾਂ ਕਹਿਰੇ ਤੇ ਸਿਲਾਈ ਲਾਉਂਗੀ ਮੈਂ, ਫੇਰ ਦੂਹਰੇ ਤੇ ਲਾਉਂਗੀ। ਲਓ ਜੀ, ਦੇਖੋ ਆਪਣਾ ਪਜਾਮਾ ਜਿਹੜਾ ਹੈਗਾ ਬਣ ਕੇ ਤਿਆਰ ਹੋ ਗਿਆ। ਦੇਖੋ ਆਪਾਂ ਨੇ ਲਾਸਟਿਕ ਪਾਤੀ ਹੈ। ਦੇਖੋ ਪੱਚੀ ਇੰਚ ਉਹਨਾਂ ਦਾ ਹੈਗਾ ਸੀਗਾ ਪਜਾਮਾ, ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜਿਹੜਾ ਹੈਗਾ ਸੇਮ ਆਪਣਾ ਪੱਚੀ ਇੰਚ ਦਾ ਤਿਆਰ ਹੈਗਾ ਆ ਸਾਰਾ। ਦੇਖੋ ਸ਼ਰਟ ਵੀ ਬਣ ਗਈ। ਹੁਣ ਆਪਾਂ ਇਹਦੇ ਤੇ ਬਟਨ ਲਾਉਣ ਵਾਲੇ ਰਹਿੰਦੇ ਨੇ। ਇੱਥੇ ਤੁਸੀਂ ਕਾਜ ਵਾਲੇ ਬਟਨ, ਕਾਜ ਕਰਕੇ ਵੀ ਬਟਨ ਲਾ ਸਕਦੇ ਹੋ, ਜਿਹੜੇ ਸਟੋਨ ਵਾਲੇ ਬਟਨ ਆ ਉਹ ਵੀ ਲਾਵਾਂਗੇ, ਲਾ ਸਕਦੇ ਹੋ, ਜਿਹੜੇ ਤੁਹਾਡੀ ਇੱਛਾ ਹੈਗੀ ਉਹ ਤੁਸੀਂ ਲਾ ਸਕਦੇ ਹੋ। ਦੇਖੋ ਬਹੁਤ ਸੋਹਣੀ ਜਿਹੜਾ ਹੈਗਾ ਇਹ co-ord set ਬਣਿਆ ਬੱਚੇ ਦਾ। ਦੇਖੋ ਇਹ ਤੁਸੀਂ ਜਿੱਦਾਂ ਮਰਜ਼ੀ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਆਹ ਦੇਖੋ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।